Punjabi Ekta ਚੈਨਲ ਦੇਖ ਰਹੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਦੀਆਂ ਵੱਡੀਆਂ ਖਬਰਾਂ। ਪੰਜਾਬ ਦੇ ਰਾਸ਼ਨ ਕਾਰਡ ਧਾਰਕਾਂ ਲਈ ਪੰਜਾਬ ਸਰਕਾਰ ਵੱਲੋਂ ਵੱਡੀ ਖਬਰ, ਡਿਪੂ ਹੋਲਡਰਾਂ ਨੂੰ ਜਾਰੀ ਕੀਤੇ ਸਖਤ ਹੁਕਮ। ਸ਼੍ਰੀ ਅਨੰਦਪੁਰ ਸਾਹਿਬ 'ਚ ਪੰਥਕ ਜਥੇਬੰਦੀਆਂ ਦਾ ਵੱਡਾ ਐਲਾਨ, ਨਵੇਂ ਜਥੇਦਾਰਾਂ ਦਾ ਬਾਈਕਾਟ ਸਮੇਤ 6 ਮਤੇ ਕੀਤੇ ਪਾਸ। ਪੰਜਾਬ ਦੀਆਂ ਔਰਤਾਂ ਲਈ ਵੱਡੀ ਖੁਸ਼ਖਬਰੀ, ਔਰਤਾਂ ਦੇ ਖਾਤਿਆਂ 'ਚ ਆਉਣਗੇ ਹਜ਼ਾਰ ਹਜ਼ਾਰ ਰੁਪਏ। ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਹਟਾਉਣ ਮਗਰੋਂ ਰਵਨੀਤ ਸਿੰਘ ਬਿੱਟੂ ਦਾ ਵੱਡਾ ਬਿਆਨ, ਕਿਹਾ ਇਸ ਮਾਮਲੇ ਦਾ ਜਲਦੀ ਹੋਣਾ ਚਾਹੀਦਾ ਹੱਲ। ਪੰਜਾਬ ਸਰਕਾਰ ਨੇ ਲੋਕਾਂ ਨੂੰ ਦਿੱਤਾ ਵੱਡਾ ਤੋਹਫ਼ਾ, OTS scheme ਲਈ ਨੋਟੀਫਿਕੇਸ਼ਨ ਕੀਤਾ ਜਾਰੀ। ਸੁਖਬੀਰ ਸਿੰਘ ਬਾਦਲ ਦੀ ਸਿਹਤ ਨੂੰ ਲੈ ਕੇ ਵੱਡੀ ਅਪਡੇਟ, ਤਸਵੀਰਾਂ ਆਈਆਂ ਸਾਹਮਣੇ। ਪੰਜਾਬ ਦੇ ਮੌਸਮ ਬਾਰੇ ਵੱਡੀ ਖਬਰ, ਅੱਜ ਵੀ ਪੈ ਸਕਦਾ ਭਾਰੀ ਮੀਂਹ। ਪੰਜਾਬ ਦੀਆਂ ਸਰਕਾਰੀ ਬੱਸਾਂ 'ਚ ਸਫ਼ਰ ਕਰਨ ਵਾਲਿਆਂ ਲਈ ਵੱਡੀ ਖਬਰ, ਕੱਚੇ ਮੁਲਾਜ਼ਮਾਂ ਨੇ ਸਰਕਾਰ ਨੂੰ ਦਿੱਤੀ ਚੇਤਾਵਨੀ। ਪੰਜਾਬ ਦੇ ਰਾਸ਼ਨ ਕਾਰਡ ਧਾਰਕਾਂ ਲਈ ਵੱਡੀ ਖਬਰ ਸਾਹਮਣੇ ਆਈ ਹੈ। ਪੰਜਾਬ ਦੇ ਸਰਕਾਰੀ ਡਿਪੂਆਂ ਤੋਂ ਰਾਸ਼ਨ ਲੈਣ ਵਾਲੇ ਲੋਕਾਂ ਨੂੰ ਹੁਣ ਕਿਸੇ ਵੀ ਕੀਮਤ 'ਤੇ 31 ਮਾਰਚ ਤੱਕ ਆਪਣਾ eKYC ਕਰਵਾਉਣਾ ਪਵੇਗਾ, ਨਹੀਂ ਤਾਂ ਇਸ ਤੋਂ ਬਾਅਦ ਉਹਨਾਂ ਨੂੰ ਰਾਸ਼ਨ ਲੈਣ ਵਿੱਚ ਸਮੱਸਿਆ ਆ ਸਕਦੀ ਹੈ। ਇਹ ਪ੍ਰਕਿਰਿਆ ਰਾਸ਼ਟਰੀ ਖੁਰਾਕ ਸੁਰੱਖਿਆ ਐਕਟ 2013 ਦੇ ਤਹਿਤ ਚੱਲ ਰਹੀ ਹੈ। ਪੰਜਾਬ ਦੇ ਖੁਰਾਕ ਸਪਲਾਈ ਮੰਤਰੀ ਲਾਲ ਚੰਦ ਕਟਾਰੂਚੱਕ ਨੇ ਕਿਹਾ ਕਿ eKYC ਕਰਵਾਉਣ ਲਈ ਕਿਸੇ ਹੋਰ ਜਗ੍ਹਾ ਜਾਣ ਦੀ ਜ਼ਰੂਰਤ ਨਹੀਂ ਹੈ। ਉਹਨਾਂ ਨੂੰ ਉਸ ਡਿਪੂ ਜਾਣਾ ਪਵੇਗਾ ਜਿੱਥੋਂ ਉਹ ਰਾਸ਼ਨ ਲੈਂਦੇ ਹਨ ਅਤੇ ਆਪਣਾ eKYC ਕਰਵਾਉਣੀ ਪਵੇਗੀ। ਨਾਲ ਹੀ ਇਸ ਨਾਲ ਕੋਈ ਫੀਸ ਨਹੀਂ ਲਈ ਜਾਂਦੀ। ਜੇਕਰ ਕੋਈ ਵਿਅਕਤੀ ਇਸ ਕੰਮ ਲਈ ਪੈਸੇ ਮੰਗਦਾ ਹੈ ਤਾਂ ਤੁਰੰਤ ਸੂਚਿਤ ਕੀਤਾ ਜਾਵੇ ਤਾਂ ਜੋ ਅਜਿਹੇ ਲੋਕਾਂ ਵਿਰੁੱਧ ਕਾਰਵਾਈ ਕੀਤੀ ਜਾ ਸਕੇ। ਮੰਤਰੀ ਲਾਲ ਚੰਦ ਕਟਾਰੂਚੱਕ ਨੇ ਕਿਹਾ ਕਿ ਪੰਜਾਬ ਦੇ 1 ਕਰੋੜ 55 ਲੱਖ ਲੋਕਾਂ ਨੂੰ ਸਰਕਾਰੀ ਡਿਪੂਆਂ ਤੋਂ ਸਬਸਿਡੀ ਵਾਲਾ ਰਾਸ਼ਨ ਮਿਲਦਾ ਹੈ। ਇਹਨਾਂ ਵਿੱਚੋਂ 1.17 ਕਰੋੜ ਯਾਨੀ 75% ਲੋਕਾਂ ਨੇ eKYC ਪ੍ਰਕਿਰਿਆ ਪੂਰੀ ਕਰ ਲਈ ਹੈ। ਬਾਕੀ ਲੋਕਾਂ ਨੂੰ ਵੀ ਇਸ ਪ੍ਰਕਿਰਿਆ ਨੂੰ ਜਲਦੀ ਪੂਰਾ ਕਰਨਾ ਚਾਹੀਦਾ ਹੈ। ਸਰਕਾਰ ਨੇ ਇਲਾਕੇ ਦੇ ਨੁਮਾਇੰਦਿਆਂ ਨੂੰ ਵੀ ਅਪੀਲ ਕੀਤੀ ਹੈ ਕਿ ਉਹ ਇਸ ਸੰਬੰਧੀ ਪਹਿਲ ਦੇ ਆਧਾਰ 'ਤੇ ਕਾਰਵਾਈ ਕਰਨ ਤਾਂ ਜੋ ਲੋਕਾਂ ਨੂੰ ਕਿਸੇ ਵੀ ਤਰ੍ਹਾਂ ਦੀ ਸਮੱਸਿਆ ਦਾ ਸਾਹਮਣਾ ਨਾ ਕਰਨਾ ਪਵੇ। ਇਸ ਦੌਰਾਨ ਜੋ ਗੱਲ ਉੱਭਰ ਕੇ ਸਾਹਮਣੇ ਆ ਰਹੀ ਹੈ, ਉਹ ਇਹ ਹੈ ਕਿ 31 ਮਾਰਚ ਤੱਕ eKYC ਨਾ ਕਰਵਾਉਣ ਵਾਲੇ ਪਰਿਵਾਰਾਂ ਨੂੰ ਆਗਾਮੀ ਫੇਜ਼ 'ਚ ਸਰਕਾਰ ਵੱਲੋਂ ਦਿੱਤੀ ਜਾ ਰਹੀ ਮੁਫਤ ਕਣਕ ਦਾ ਲਾਭ ਨਹੀਂ ਮਿਲ ਸਕੇਗਾ, ਜਿਸ ਵਿੱਚ ਵੱਡੀ ਗਿਣਤੀ 'ਚ ਫਰਜ਼ੀ ਰਾਸ਼ਨ ਕਾਰਡ ਧਾਰਕਾਂ ਸਮੇਤ ਲੁਧਿਆਣਾ ਤੋਂ ਹੋਰਨਾਂ ਸ਼ਹਿਰਾਂ ਅਤੇ ਪ੍ਰਦੇਸ਼ਾਂ 'ਚ ਵਸ ਚੁੱਕੇ ਅਤੇ ਵਿਆਹ ਕਰਕੇ ਸ਼ਿਫਟ ਹੋ ਚੁੱਕੇ ਰਾਸ਼ਨ ਕਾਰਡ ਧਾਰਕ ਮੈਂਬਰ ਅਤੇ ਸਾਲਾਂ ਪਹਿਲਾਂ ਮਰ ਚੁੱਕੇ ਲੋਕਾਂ ਦੇ ਕੇਸ ਮੁੱਖ ਤੌਰ 'ਤੇ ਸ਼ਾਮਿਲ ਹਨ। ਸ਼੍ਰੀ ਅਨੰਦਪੁਰ ਸਾਹਿਬ ਵਿੱਚ ਪੰਥਕ ਇਕੱਠ ਰੱਖਿਆ ਗਿਆ ਸੀ। ਇਸ ਪੰਥਕ ਇਕੱਠ ਵਿੱਚ ਧਾਰਮਿਕ ਅਤੇ ਰਾਜਨੀਤਿਕ ਆਗੂ ਮੌਜੂਦ ਰਹੇ। ਪੰਥਕ ਇਕੱਠ ਵਿੱਚ ਅੰਤਰਿਮ ਕਮੇਟੀ ਦਾ ਵਿਰੋਧ ਵੀ ਕੀਤਾ ਗਿਆ। ਇਸ ਦੌਰਾਨ ਪੰਥਕ ਜਥੇਬੰਦੀਆਂ ਦੇ ਆਗੂਆਂ ਨੇ ਨਵੇਂ ਜਥੇਦਾਰਾਂ ਦੀ ਨਿਯੁਕਤੀ ਨੂੰ ਰੱਦ ਕਰ ਦਿੱਤਾ ਤੇ ਗਿਆਨੀ ਰਘਬੀਰ ਸਿੰਘ ਗਿਆਨੀ ਸੁਲਤਾਨ ਸਿੰਘ ਤੇ ਗਿਆਨੀ ਹਰਪ੍ਰੀਤ ਸਿੰਘ ਨੂੰ ਮੁੜ ਤੋਂ ਸੇਵਾ ਸੰਭਾਲਣ ਦੀ ਅਪੀਲ ਕੀਤੀ। ਇਸ ਦੌਰਾਨ 6 ਮਤੇ ਵੀ ਪਾਸ ਕੀਤੇ ਗਏ। ਪਹਿਲੇ ਮਤੇ ਵਿੱਚ ਕੁਲਦੀਪ ਸਿੰਘ ਗੜਗੱਜ ਦੀ ਸ਼੍ਰੀ ਅਕਾਲ ਤਖਤ ਸਾਹਿਬ ਜੀ ਦੀ ਕਾਰਜਕਾਰੀ ਜਥੇਦਾਰ ਅਤੇ ਤਖਤ ਸ਼੍ਰੀ ਕੇਸਗੜ੍ਹ ਸਾਹਿਬ ਜੀ ਦੇ ਜਥੇਦਾਰ ਵਜੋਂ ਕੀਤੀ ਗਈ ਨਿਯੁਕਤੀ ਨੂੰ ਰੱਦ ਕਰਦਾ ਹੈ ਅਤੇ ਟੇਕ ਸਿੰਘ ਸਾਹਿਬ ਤਲਵੰਡੀ ਸਾਬੋ ਦੇ ਜਥੇਦਾਰ ਵਜੋਂ ਕੀਤੀ ਗਈ ਨਿਯੁਕਤੀ ਨੂੰ ਵੀ ਰੱਦ ਕਰਦਾ ਹੈ। ਇਹਨਾਂ ਦਾ ਮੁਕੰਮਲ ਤੌਰ ਤੇ ਬਾਈਕਾਟ ਕੀਤਾ ਜਾਵੇ। ਦੂਜਾ ਮਤਾ ਪਾਸ ਕਰਦਿਆਂ ਉਹਨਾਂ ਕਿਹਾ ਕਿ ਸਿੰਘ ਸਾਹਿਬ ਗਿਆਨੀ ਰਘਵੀਰ ਸਿੰਘ ਜੀ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ, ਸਿੰਘ ਸਾਹਿਬ ਗਿਆਨੀ ਸੁਲਤਾਨ ਸਿੰਘ ਜੀ ਜਥੇਦਾਰ ਸ਼੍ਰੀ ਕੇਸਗੜ੍ਹ ਸਾਹਿਬ ਅਤੇ ਗਿਆਨੀ ਹਰਪ੍ਰੀਤ ਸਿੰਘ ਜੀ ਜਥੇਦਾਰ ਤਖਤ ਸ਼੍ਰੀ ਦਮਦਮਾ ਸਾਹਿਬ ਨੂੰ ਤਖਤ ਸਾਹਿਬਾਨਾਂ ਦੇ ਜਥੇਦਾਰ ਵਜੋਂ ਸੇਵਾ ਸੰਭਾਲ ਹੁਣ ਸੌਂਪ ਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਅੰਤਰਿਮ ਕਮੇਟੀ ਪੰਥ ਦੀਆਂ ਭਾਵਨਾਵਾਂ ਦਾ ਸਤਿਕਾਰ ਕਰੇ। ਤੇ ਪਾਸ ਕਰਦਿਆਂ ਉਹਨਾਂ ਕਿਹਾ ਕਿ ਜਥੇਦਾਰ ਸਾਹਿਬ ਗੜਗੱਜ ਟੇਕ ਸਿੰਘ ਧਨੌਲਾ ਦੀ ਨਿਯੁਕਤੀ ਰੱਦ ਕਰਨ ਲਈ ਮਤਾ ਪਾਸ ਕੀਤਾ ਗਿਆ ਹੈ। ਜਥੇਦਾਰਾਂ ਦੀ ਨਿਯੁਕਤੀ ਲਈ ਵਿਧੀ ਵਿਧਾਨ ਬਣੇ, ਪੰਥ ਵਿਰੋਧੀਆਂ ਦੇ ਸਮਾਜਿਕ ਬਾਈਕਾਟ ਐਲਾਨ ਹੋਵੇ, ਜਥੇਦਾਰਾਂ ਨੂੰ ਮੁੜ ਤਖਤਾਂ ਦੇ ਅਹੁਦੇ ਸੌਂਪੇ ਜਾਣ, ਅੰਤਰਿਮ ਕਮੇਟੀ ਦੇ ਮੈਂਬਰ 17 ਮਾਰਚ ਨੂੰ ਫਰਜ਼ ਨਿਭਾਉਣ, ਫਰਜ਼ ਨਾ ਨਿਭਾਉਣ ਤੇ ਵਿਰੋਧ ਦੀ ਚੇਤਾਵਨੀ ਵੀ ਦਿੱਤੀ ਗਈ ਹੈ। ਅੰਤਰਿਮ ਕਮੇਟੀ ਆਪਣੇ ਫੈਸਲੇ ਰੱਦ ਕਰੇ। ਇਸ ਦੇ ਨਾਲ ਹੀ ਆਖਰੀ ਮਤੇ ਵਿੱਚ ਫੈਸਲਾ ਰੱਦ ਨਾ ਕਰਨ ਤੇ ਮੈਂਬਰਾਂ ਦਾ ਘਿਰਾਓ ਕਰਨ ਲਈ ਸੰਗਤ ਨੂੰ ਕਿਹਾ ਗਿਆ ਹੈ। ਸੂਤਰਾਂ ਅਨੁਸਾਰ ਪੰਜਾਬ 'ਚ ਔਰਤਾਂ ਨੂੰ ਹਜ਼ਾਰ ਹਜ਼ਾਰ ਰੁਪਇਆ ਦੇਣ ਬਾਰੇ ਤਿਆਰੀਆਂ ਸ਼ੁਰੂ ਕਰ ਦਿੱਤੀਆਂ ਗਈਆਂ ਹਨ। ਆਮ ਆਦਮੀ ਪਾਰਟੀ ਸਰਕਾਰ ਵੱਲੋਂ ਦਿੱਤੀ ਗਈ ਗਰੰਟੀ ਜਲਦੀ ਹੀ ਪੂਰੀ ਹੋ ਸਕਦੀ ਹੈ। ਇਸ ਯੋਜਨਾ ਨੂੰ ਲਾਗੂ ਕਰਨ ਦਾ ਐਲਾਨ ਇਸ ਮਹੀਨੇ ਦੇ ਅੰਤ ਵਿੱਚ ਪੇਸ਼ ਕੀਤੇ ਜਾਣ ਵਾਲੇ ਬਜਟ ਵਿੱਚ ਕੀਤਾ ਜਾ ਸਕਦਾ ਹੈ। ਦੱਸ ਦਈਏ ਕਿ ਦਿੱਲੀ ਚੋਣਾਂ ਤੋਂ ਪਹਿਲਾਂ ਮੁੱਖ ਮੰਤਰੀ Bhagwant Mann ਨੇ ਬਜਟ ਵਿੱਚ ਇਸ ਯੋਜਨਾ ਨੂੰ ਲਾਗੂ ਕਰਨ ਦੀ ਗੱਲ ਕੀਤੀ ਸੀ ਅਤੇ ਕਿਹਾ ਸੀ ਕਿ ਪੰਜਾਬ ਦੀਆਂ ਔਰਤਾਂ ਨੂੰ ਜਲਦੀ ਹੀ ਇਸ ਦਾ ਲਾਭ ਮਿਲਣਾ ਸ਼ੁਰੂ ਹੋ ਸਕਦਾ ਹੈ। ਤੁਹਾਨੂੰ ਦੱਸ ਦਈਏ ਕਿ ਦਿੱਲੀ 'ਚ ਆਪ ਸੁਪਰੀਮੋ ਅਰਵਿੰਦ ਕੇਜਰੀਵਾਲ ਵੱਲੋਂ ਦਿੱਤੀ ਗਈ ਗਰੰਟੀ ਤੇ ਵਾਰ-ਵਾਰ ਦਬਾਅ ਪਾਇਆ ਜਾ ਰਿਹਾ ਸੀ ਕਿ ਔਰਤਾਂ ਨੂੰ ਹਰ ਮਹੀਨੇ 2500 ਰੁਪਏ ਦਿੱਤੇ ਜਾਣਗੇ। ਹੁਣ ਜਦੋਂ ਦਿੱਲੀ 'ਚ ਭਾਜਪਾ ਸਰਕਾਰ ਸੱਤਾ ਵਿੱਚ ਆਈ ਹੈ ਤਾਂ ਉਹਨਾਂ ਨੇ ਇਸ ਯੋਜਨਾ ਦਾ ਲਾਭ ਔਰਤਾਂ ਨੂੰ ਦੇਣ ਦਾ ਐਲਾਨ ਕੀਤਾ ਹੈ, ਤਾਂ ਅੰਦਾਜ਼ਾ ਲਾਇਆ ਜਾ ਰਿਹਾ ਹੈ ਕਿ ਇਸ ਕਾਰਨ ਸਰਕਾਰ ਜਲਦੀ ਹੀ ਪੰਜਾਬ 'ਚ ਇਸ ਯੋਜਨਾ ਨੂੰ ਲਾਗੂ ਕਰਨ ਦੀ ਤਿਆਰੀ ਕਰ ਰਹੀ ਹੈ। ਇਸ ਯੋਜਨਾ ਨੂੰ ਲਾਗੂ ਕਰਨ ਲਈ ਪੰਜਾਬ ਸਰਕਾਰ ਸਮਾਜਿਕ ਸੁਰੱਖਿਆ ਅਤੇ ਮਹਿਲਾ ਅਤੇ ਬਾਲ ਵਿਕਾਸ ਵਿਭਾਗ ਦੇ ਚੋਟੀ ਦੇ ਰਣਨੀਤੀਕਾਰਾਂ ਨਾਲ ਡੂੰਘਾਈ ਨਾਲ ਵਿਚਾਰ ਵਟਾਂਦਰਾ ਕਰ ਰਹੀ ਹੈ। ਇਸ ਦੇ ਨਾਲ ਹੀ ਇਸ ਯੋਜਨਾ ਦੇ ਲਾਗੂ ਹੋਣ ਨਾਲ ਸਰਕਾਰੀ ਖਜ਼ਾਨੇ ਤੇ ਵੱਡਾ ਵਿੱਤੀ ਪ੍ਰਭਾਵ ਪਵੇਗਾ। ਕੇਂਦਰੀ ਮੰਤਰੀ ਰਵਨੀਤ ਸਿੰਘ ਬਿੱਟੂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਮੱਥਾ ਟੇਕਣ ਲਈ ਪਹੁੰਚੇ। ਇਸ ਮੌਕੇ ਉਹਨਾਂ ਨੇ ਕੀਰਤਨ ਸੁਣਿਆ ਅਤੇ ਸਰਬੱਤ ਦੇ ਭਲੇ ਦੀ ਅਰਦਾਸ ਕੀਤੀ। ਇਸ ਮੌਕੇ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਤਖਤਾਂ ਤੋਂ ਜਥੇਦਾਰਾਂ ਦੀ ਰਿਹਾਈ ਸੰਬੰਧੀ ਰਵਨੀਤ ਸਿੰਘ ਬਿੱਟੂ ਨੇ ਕਿਹਾ ਕਿ ਇਹ ਮਸਲੇ ਜਲਦੀ ਹੱਲ ਹੋਣੇ ਚਾਹੀਦੇ ਹਨ।
ਉਹਨਾਂ ਕਿਹਾ ਕਿ ਪੰਜਾਬੀ ਤੇਜ਼ੀ ਨਾਲ ਦੂਜੇ ਧਰਮਾਂ 'ਚ ਤਬਦੀਲ ਹੋ ਰਹੇ ਹਨ ਅਤੇ ਜੇਕਰ ਗੰਭੀਰਤਾ ਨਾਲ ਨਹੀਂ ਲਿਆ ਤਾਂ ਇਹ ਪੰਜਾਬੀਆਂ ਲਈ ਖਤਰੇ ਦੀ ਸਥਿਤੀ ਹੋਵੇਗੀ। ਗੁਰੂ ਸਾਹਿਬ ਤੋਂ ਉੱਪਰ ਕੋਈ ਨਹੀਂ ਹੈ ਅਤੇ ਸਾਰੇ ਸਿੱਖ ਪ੍ਰਚਾਰਕਾਂ ਅਤੇ ਇਤਿਹਾਸਕਾਰਾਂ ਨੂੰ ਅੱਗੇ ਆਉਣਾ ਚਾਹੀਦਾ ਹੈ ਅਤੇ ਪੰਥ ਨੂੰ ਇਕਜੁੱਟ ਕਰਨਾ ਚਾਹੀਦਾ ਹੈ। ਪੰਜਾਬ ਸਰਕਾਰ ਵੱਲੋਂ ਸੂਬੇ ਦੇ ਸਨਅਤਕਾਰਾਂ ਨੂੰ ਵੱਡਾ ਤੋਹਫ਼ਾ ਦਿੱਤਾ ਗਿਆ ਹੈ। ਪੰਜਾਬ ਸਰਕਾਰ ਵੱਲੋਂ ਸੂਬੇ ਦੇ ਸਨਅਤਕਾਰਾਂ ਨੂੰ ਵੱਡਾ ਤੋਹਫ਼ਾ ਦਿੱਤਾ ਗਿਆ ਹੈ। ਸਰਕਾਰ ਵੱਲੋਂ ਪਿਛਲੀ ਕੈਬਨਿਟ ਦੀ ਮੀਟਿੰਗ 'ਚ ਮਨਜ਼ੂਰ ਕੀਤੀ ਗਈ ਵਨ ਟਾਈਮ ਸੈਟਲਮੈਂਟ ਸਕੀਮ ਦੀ ਨੋਟੀਫਿਕੇਸ਼ਨ ਜਾਰੀ ਕੀਤੀ ਗਈ ਹੈ। ਕੈਬਨਿਟ ਮੰਤਰੀ ਸੋਧ ਨੇ ਇਸ ਬਾਰੇ ਖੁਸ਼ਖਬਰੀ ਸਾਂਝੀ ਕੀਤੀ ਹੈ। ਇਸ ਮੌਕੇ ਕੈਬਨਿਟ ਮੰਤਰੀ ਤਰਨਪ੍ਰੀਤ ਸਿੰਘ ਸੋਧ ਨੇ ਕਿਹਾ ਕਿ ਸਾਡੇ ਨੈਸ਼ਨਲ ਕਨਵੀਨਰ ਅਰਵਿੰਦ ਕੇਜਰੀਵਾਲ ਤੇ ਮੁੱਖ ਮੰਤਰੀ Bhagwant Mann ਵੱਲੋਂ ਸਨਅਤਕਾਰਾਂ ਨਾਲ ਚਾਰ ਵਾਰ ਸਰਕਾਰ ਸਨਅਤਕਾਰ ਮਿਲਣੀਆਂ ਕੀਤੀਆਂ ਸਨ, ਜਿਸ ਵਿੱਚ ਸਨਅਤਕਾਰਾਂ ਨੇ ਆਪਣੇ ਮੁੱਦੇ ਚੁੱਕੇ ਸਨ। ਇਸ ਵਿੱਚ ਸਭ ਤੋਂ ਅਹਿਮ ਮੁੱਦਾ PSIC ਦੇ ਪਲਾਂਟਾਂ ਬਾਰੇ ਵਨ ਟਾਈਮ ਸੈਟਲਮੈਂਟ ਸਕੀਮ ਦਾ ਸੀ। ਕੈਬਨਿਟ ਮੰਤਰੀ ਨੇ ਕਿਹਾ ਕਿ 3 ਮਾਰਚ ਨੂੰ ਹੋਈ ਪੰਜਾਬ ਕੈਬਨਿਟ ਦੀ ਮੀਟਿੰਗ 'ਚ ਦੋ OTS ਸਕੀਮਾਂ ਨੂੰ ਪ੍ਰਵਾਨਗੀ ਦਿੱਤੀ ਗਈ ਸੀ। ਇਸ ਤੋਂ 10 ਦਿਨਾਂ ਦੇ ਅੰਦਰ ਅੰਦਰ ਹੁਣ ਇਸ ਦੀ ਨੋਟੀਫਿਕੇਸ਼ਨ ਜਾਰੀ ਕੀਤੀ ਗਈ ਹੈ। ਇਸ ਨੋਟੀਫਿਕੇਸ਼ਨ ਨੂੰ ਸਨਅਤਕਾਰਾਂ ਲਈ ਹੋਲੀ ਦਾ ਤੋਹਫ਼ਾ ਦੱਸਦਿਆਂ ਕੈਬਨਿਟ ਮੰਤਰੀ ਨੇ ਸਨਅਤਕਾਰਾਂ ਨੂੰ ਇਸ ਦੀ ਵਧਾਈ ਦਿੱਤੀ ਅਤੇ ਕਿਹਾ ਕਿ ਇਸ ਮਗਰੋਂ ਤੁਸੀਂ ਆਪਣਾ ਵਪਾਰ ਸਿਰ ਉੱਚਾ ਚੁੱਕ ਕੇ ਕਰੋ। ਉਹਨਾਂ ਕਿਹਾ ਕਿ ਇਹ 30 ਤੋਂ 40 ਸਾਲਾਂ ਦੇ ਫਸੇ ਹੋਏ ਮਸਲੇ ਸੀ, ਪਰ ਕਿਸੇ ਸਰਕਾਰ ਨੇ ਇਸ ਵੱਲ ਗੌਰ ਨਹੀਂ ਕੀਤੀ। ਸ਼੍ਰੋਮਣੀ ਅਕਾਲੀ ਦਲ ਪਿਛਲੇ ਕੁਝ ਦਿਨਾਂ ਤੋਂ ਲਗਾਤਾਰ ਸੁਰਖੀਆਂ ਦੇ ਵਿੱਚ ਬਣਿਆ ਹੋਇਆ ਹੈ। ਅਜਿਹੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਸਾਬਕਾ ਪ੍ਰਧਾਨ ਸੁਖਬੀਰ ਸਿੰਘ ਬਾਦਲ ਦੀ ਸਿਹਤ ਨੂੰ ਲੈ ਕੇ ਵੱਡੀ ਜਾਣਕਾਰੀ ਸਾਹਮਣੇ ਆਈ ਹੈ। ਸੁਖਬੀਰ ਸਿੰਘ ਬਾਦਲ ਦੀਆਂ ਕੁਝ ਤਸਵੀਰਾਂ ਸਾਹਮਣੇ ਆਈਆਂ ਹਨ, ਜਿਨ੍ਹਾਂ ਦੇ ਵਿੱਚ ਉਹਨਾਂ ਦੀ ਬਾਂਹ ਉੱਤੇ ਸਲਿੰਗ ਪੋਚ ਲੱਗਿਆ ਹੋਇਆ ਨਜ਼ਰ ਆ ਰਿਹਾ ਹੈ। ਮਿਲੀ ਜਾਣਕਾਰੀ ਮੁਤਾਬਿਕ ਸ਼੍ਰੋਮਣੀ ਅਕਾਲੀ ਦਲ ਦੇ ਸਾਬਕਾ ਪ੍ਰਧਾਨ ਸੁਖਬੀਰ ਸਿੰਘ ਬਾਦਲ ਦਾ ਮੋਢਾ ਉਤਰ ਗਿਆ ਹੈ। ਇਹ ਵੀ ਜਾਣਕਾਰੀ ਮਿਲੀ ਹੈ ਕਿ ਸੁਖਬੀਰ ਸਿੰਘ ਬਾਦਲ ਦਾ ਮੋਢਾ ਕੁਝ ਦਿਨ ਪਹਿਲਾਂ ਹੀ ਉਤਰਿਆ ਹੈ, ਜਿਸ ਕਰਕੇ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿ ਉਹਨਾਂ ਨੇ ਬਾਂਹ ਨੂੰ ਠੀਕ ਕਰਨ ਦੇ ਲਈ ਸਲਿੰਗ ਪੋਚ ਪਹਿਨਿਆ ਹੋਇਆ ਹੈ। ਪੰਜਾਬ, ਹਰਿਆਣਾ ਅਤੇ ਦਿੱਲੀ ਸਮੇਤ 20 ਰਾਜਾਂ 'ਚ ਪੱਛਮੀ ਗੜਬੜੀ ਦੇ ਸਰਗਰਮ ਹੋਣ ਤੋਂ ਬਾਅਦ ਅੱਜ ਬਾਰਿਸ਼ ਹੋਣ ਦੀ ਸੰਭਾਵਨਾ ਹੈ। ਇਸ ਦੇ ਨਾਲ ਹੀ ਗੁਜਰਾਤ, ਪੱਛਮੀ ਅਤੇ ਮੱਧ ਭਾਰਤ 'ਚ ਸਮੇਂ ਤੋਂ ਪਹਿਲਾਂ ਹੀਟਵੇਵ ਦੀ ਚੇਤਾਵਨੀ ਜਾਰੀ ਕੀਤੀ ਗਈ ਹੈ। ਦੇਸ਼ ਭਰ ਦੇ ਰਾਜਾਂ 'ਚ ਵੱਖ-ਵੱਖ ਮੌਸਮ ਪੈਟਰਨ ਹਨ। ਕਿਤੇ ਗਰਮੀ ਹੈ ਤੇ ਕਿਤੇ ਬਰਫ਼ਬਾਰੀ ਵੀ ਹੋ ਰਹੀ ਹੈ। ਕੁਝ ਥਾਵਾਂ ਲਈ ਮੀਂਹ ਨੂੰ ਲੈ ਕੇ ਅਲਰਟ ਜਾਰੀ ਕੀਤਾ ਗਿਆ ਹੈ। ਦੇਸ਼ ਦੇ 20 ਰਾਜਾਂ 'ਚ ਮੀਂਹ ਦਾ ਅਲਰਟ ਜਾਰੀ ਕੀਤਾ ਗਿਆ ਹੈ। ਇਸ ਵਿੱਚ ਦਿੱਲੀ, ਪੰਜਾਬ, ਚੰਡੀਗੜ੍ਹ, ਹਰਿਆਣਾ ਅਤੇ ਉੱਤਰ ਪ੍ਰਦੇਸ਼ ਸ਼ਾਮਿਲ ਹਨ। ਪੰਜਾਬ 'ਚ 16 ਮਾਰਚ ਤੱਕ ਮੀਂਹ ਪੈਣ ਦੀ ਸੰਭਾਵਨਾ ਹੈ। ਪੰਜਾਬ ਰੋਡਵੇਜ਼ ਪਨਬੱਸ PRTC ਦੇ ਕੱਚੇ ਮੁਲਾਜ਼ਮ ਵਰਕਰ ਯੂਨੀਅਨ ਵੱਲੋਂ ਬਠਿੰਡਾ ਡਿਪੂ ਦੇ ਸੂਬਾ ਪ੍ਰਧਾਨ ਸੰਦੀਪ ਸਿੰਘ ਗਰੇਵਾਲ ਦੀ ਅਗਵਾਈ ਹੇਠ ਗੇਟ ਰੈਲੀ ਕਰਦੇ ਹੋਏ ਪੰਜਾਬ ਸਰਕਾਰ ਖਿਲਾਫ ਰੋਸ ਪ੍ਰਦਰਸ਼ਨ ਕੀਤਾ ਗਿਆ ਹੈ। ਇਸ ਮੌਕੇ ਸੂਬਾ ਪ੍ਰਧਾਨ ਸੰਦੀਪ ਗਰੇਵਾਲ ਅਤੇ ਪ੍ਰਧਾਨ ਰਵਿੰਦਰ ਬਰਾੜ ਨੇ ਕਿਹਾ ਕਿ ਆਮ ਆਦਮੀ ਪਾਰਟੀ ਦੇ ਮੰਤਰੀਆਂ ਨੇ ਉਹਨਾਂ ਨਾਲ ਵਾਅਦਾ ਕੀਤਾ ਸੀ ਕਿ ਪੰਜਾਬ 'ਚ ਆਪ ਦੀ ਸਰਕਾਰ ਬਣਨ ਤੋਂ ਬਾਅਦ ਠੇਕੇਦਾਰੀ ਸਿਸਟਮ ਖਤਮ ਕਰਕੇ ਸਾਰੇ ਕੱਚੇ ਮੁਲਾਜ਼ਮਾਂ ਦੀਆਂ ਮੰਗਾਂ ਦਾ ਹੱਲ ਚੰਡੀਗੜ੍ਹ ਮੀਟਿੰਗ ਕਰਕੇ ਕਰਾਂਗੇ, ਪਰ ਅੱਜ ਸਰਕਾਰ ਬਣੀ ਨੂੰ ਲਗਭਗ 3 ਸਾਲ ਬੀਤ ਚੁੱਕੇ ਹਨ। ਟਰਾਂਸਪੋਰਟ ਦੇ ਮੁਲਾਜ਼ਮ ਵਾਰ-ਵਾਰ ਸੰਘਰਸ਼ ਕਰ ਰਹੇ ਹਨ ਅਤੇ ਆਪਣੀਆਂ ਮੰਗਾਂ ਨੂੰ ਲੈ ਕੇ ਮੁੱਖ ਮੰਤਰੀ ਪੰਜਾਬ ਤੱਕ ਵੀ ਮੀਟਿੰਗ ਕਰ ਚੁੱਕੇ ਹਨ। ਮੁੱਖ ਮੰਤਰੀ ਪੰਜਾਬ ਨੇ ਖੁਦ ਵੀ ਇੱਕ ਮਹੀਨੇ ਵਿੱਚ ਮੰਗਾਂ ਦਾ ਹੱਲ ਕਰਨ ਦਾ ਭਰੋਸਾ ਦਿੱਤਾ ਸੀ, ਪਰੰਤੂ ਹੱਲ ਨਹੀਂ ਹੋਇਆ, ਜਿਸ ਕਾਰਨ ਉਹਨਾਂ ਨੇ ਜਨਵਰੀ ਵਿੱਚ ਹੜਤਾਲ ਕੀਤੀ ਸੀ। ਪਰ ਉਹਨਾਂ ਨਾਲ 15 ਜਨਵਰੀ ਅਤੇ 17 ਫਰਵਰੀ ਨੂੰ ਟਰਾਂਸਪੋਰਟ ਮੰਤਰੀ ਨੇ ਮੀਟਿੰਗ ਕੀਤੀ ਸੀ, ਜਿਸ 'ਚ ਟਰਾਂਸਪੋਰਟ ਦੇ ਕੱਚੇ ਕਾਮੇ ਪੱਕੇ ਕਰਨ ਲਈ 10 ਦਿਨਾਂ ਵਿੱਚ ਨਵੀਂ ਪਾਲਿਸੀ ਬਣਾਉਣ ਸਮੇਤ ਕੁਝ ਮਸਲਿਆਂ 'ਤੇ ਸਹਿਮਤੀ ਬਣੀ ਸੀ, ਪਰ ਟਰਾਂਸਪੋਰਟ ਵਿਭਾਗ ਦੇ ਅਧਿਕਾਰੀ ਕਿਸੇ ਵੀ ਮੰਗ ਨੂੰ ਮੰਨਣ ਦੀ ਬਜਾਏ ਉਲਝਾਉਣ ਦੀ ਕੋਸ਼ਿਸ਼ ਕਰ ਰਹੇ ਹਨ। ਇਸ ਮੌਕੇ ਡਿਪੂ ਪ੍ਰਧਾਨ ਨੇ ਕਿਹਾ ਕਿ ਮੌਜੂਦਾ ਸਰਕਾਰ ਵੱਲੋਂ ਟਰਾਂਸਪੋਰਟ ਵਿਭਾਗ ਵਿੱਚ ਇੱਕ ਵੀ ਆਪਣੀ ਮਾਲਕੀ ਦੀ ਬੱਸ ਨਹੀਂ ਪਾਈ ਗਈ, ਸਗੋਂ ਕਿਲੋਮੀਟਰ ਸਕੀਮ ਬੱਸਾਂ ਰਾਹੀਂ ਸਰਕਾਰ ਤੇ ਮੈਨੇਜਮੈਂਟ ਵੱਲੋਂ ਫੋਕੀ ਸ਼ੋਹਰਤ ਖੱਟਣ ਲਈ ਪ੍ਰਾਈਵੇਟ ਬੱਸ ਮਾਲਕਾਂ ਦੀ ਮਸ਼ਹੂਰੀ ਕੀਤੀ ਜਾ ਰਹੀ ਹੈ, ਜਿਸ ਨਾਲ ਵਿਭਾਗ ਨੂੰ ਵੱਡੇ ਪੱਧਰ ਤੇ ਕਰੋੜਾਂ ਰੁਪਏ ਦਾ ਚੂਨਾ ਲਗਾਇਆ ਜਾ ਰਿਹਾ ਹੈ। ਉਹਨਾਂ ਕਿਹਾ ਕਿ ਪੰਜਾਬ ਸਰਕਾਰ ਦੀਆਂ ਹਦਾਇਤਾਂ ਹੋਣ ਤੋਂ ਬਾਅਦ ਹੀ ਕੰਮ ਨਹੀਂ ਕਰ ਰਹੇ ਅਧਿਕਾਰੀਆਂ ਦੀ ਧੱਕੇਸ਼ਾਹੀ ਤੋਂ ਦੁਖੀ ਹੋ ਕੇ 19 ਮਾਰਚ ਨੂੰ PRTC ਮੁੱਖ ਦਫ਼ਤਰ ਪਟਿਆਲਾ ਤੇ 26 ਮਾਰਚ ਨੂੰ ਪੰਜਾਬ ਰੋਡਵੇਜ਼ ਪਨਬੱਸ ਦੇ ਮੁੱਖ ਦਫ਼ਤਰ ਚੰਡੀਗੜ੍ਹ ਵਿਖੇ ਧਰਨਾ ਲਗਾ ਕੇ ਰੋਸ ਪ੍ਰਦਰਸ਼ਨ ਕਰਨਗੇ।
ਕਿਉਂਕਿ ਸ਼੍ਰੋਮਣੀ ਅਕਾਲੀ ਦਲ ਸ਼੍ਰੀ ਅਕਾਲ ਤਖਤ ਸਾਹਿਬ ਤੇ ਬਣਿਆ ਸੀ। ਸ਼੍ਰੋਮਣੀ ਅਕਾਲੀ ਦਲ ਸ਼੍ਰੋਮਣੀ ਕਮੇਟੀ ਤੋਂ ਬਾਅਦ ਇੱਕ ਮਹੀਨੇ ਬਾਅਦ ਬਣਿਆ ਸੀ। ਤੇ ਜੇ ਅਸੀਂ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਵੀ ਅਕਾਲੀ ਦਲ ਨੂੰ ਪ੍ਰਵਾਨ ਨਹੀਂ ਕਰਨਾ ਤੇ ਕਿੱਥੋਂ ਕਰਾਂਗੇ? ਤੇ ਜੇ ਅਸੀਂ ਮੁਨੱਕਰ ਹੀ ਹੋ ਜੇ, ਫਿਰ ਤੇ ਸਲਾਮ ਜਵਾਬ ਦੋਨੋਂ ਕਰੇ, ਮੁੱਢੋਂ ਕੁੱਥਾ ਜਾਏ। ਤੇ ਦੇਖ ਲਓ, ਕਦੀ ਗੋਡੇ ਟੁੱਟਦੇ, ਕਦੀ ਮੋਢੇ ਟੁੱਟਦੇ, ਫਿਰ ਤੇ ਆਹ ਕੁਝ ਹੀ ਹੋਣਾ। ਘਰੋਂ ਅਸੀਂ ਬਾਹਰ ਨਿਕਲਣ ਜੋਗੇ ਨਹੀਂ। ਅਸੀਂ ਜਦ ਬਾਹਰ ਨਿਕਲਦੇ ਤੇ ਲੋਕੀ ਸਾਨੂੰ ਬਸ ਇੰਨਾ ਕੀ ਹੈ ਨਾ ਸੋਚੀ ਜਾਂਦੇ ਆ, ਸਲੂਟ ਵੱਜੀ ਜਾਂਦੀ ਹੈ ਜੀ, ਆ ਸਾਡੇ ਵਰਕਰਾਂ ਵਰਗੇ ਕੋਈ ਜਿੰਦਾਬਾਦ ਕਰੀ ਜਾਂਦੇ ਹੈ ਜੀ, ਕੋਈ ਕਹਿੰਦੇ ਜੀ ਬਸ ਠੀਕ ਹੈ ਜੀ, ਠੀਕ ਹੀ ਹੈ, ਤਾਮ ਝਾਮ ਤੇ ਹੈ ਨਾ। ਸਾਡੇ ਕੋਲ ਐਡੀ ਵੱਡੀ ਫੋਰਸ ਹੈ, ਜ਼ੈਡ ਸਿਕਿਉਰਿਟੀ ਮਿਲੀ ਹੋਈ ਹੈ, ਗੱਡੀਆਂ ਮਿਲੀਆਂ ਹੋਈਆਂ ਨੇ, ਅਸੀਂ ਜਾਇਦਾਦਾਂ ਦੇ ਮਾਲਕ ਹੈ। ਕੀ ਕਰਨੀਆਂ, ਕੀ ਕਰਨੀਆਂ ਦੱਸੋ ਜਾਇਦਾਦਾਂ? ਸੱਚੇ ਪਾਤਸ਼ਾਹ ਕੋਲੋਂ ਇੱਜ਼ਤ ਮੰਗੋ, ਸਤਿਕਾਰ ਮੰਗੋ। ਸਾਧ ਸੰਗਤ ਜੀ, ਮੇਰੀ ਹੱਥ ਜੋੜ ਕੇ ਬੇਨਤੀ ਹੈ, 2 ਦਸੰਬਰ ਨੂੰ ਜਿਹੜਾ ਪੰਜ ਸਿੰਘ ਸਾਹਿਬਾਨਾਂ ਨੇ ਹੁਕਮਨਾਮਾ ਜਾਰੀ ਕੀਤਾ, ਜੇ ਹੁਣ ਉਹ ਨਵੇਂ ਸਿਰਿਓਂ ਹੋਰ ਪੰਜ ਸਿੰਘ ਸਾਹਿਬਾਨ ਬਿਠਾ ਕੇ ਕਤਲ ਕਰਾ ਦੇਣ, ਮਨਜ਼ੂਰ ਹੋ ਜਾਏਗਾ?
ਜਿਹੜਾ ਕੌਮ ਨੇ ਹੁਕਮਨਾਮਾ ਪ੍ਰਵਾਨ ਕਰ ਲਿਆ, ਮਨਜ਼ੂਰ ਉਹੀ ਹੋਣਾ ਹੈ। ਇਹ ਕੌਮ ਨੇ ਪ੍ਰਵਾਨ ਕੀਤਾ। ਗੁਰਬਚਨ ਸਿੰਘ ਜਥੇਦਾਰ ਨੇ ਹੁਕਮਨਾਮਾ ਕੀਤਾ ਸੀ ਨਾ, ਕੌਮ ਨੇ ਪ੍ਰਵਾਨ ਕੀਤਾ ਸੀ। ਜਦ ਰਾਮ ਰਹੀਮ ਦੀ ਮਾਫੀ ਵਾਲਾ ਕੀਤਾ ਸੀ ਪ੍ਰਵਾਨ, ਮੁੜ ਕੇ ਰੱਦ ਕਰਨਾ ਪਿਆ ਕਿਉਂਕਿ ਪ੍ਰਵਾਨ ਨਹੀਂ ਸੀ ਕੀਤਾ। ਇਹ ਹੁਕਮਨਾਮਾ ਪ੍ਰਵਾਨ ਹੈ ਕੌਮ ਨੂੰ। ਹਰ ਬਸ਼ਰ ਕਹਿੰਦਾ ਹੈ, ਹਰ ਜੀ ਕਹਿੰਦਾ ਹੈ, ਹਰ ਵਰਕਰ ਕਹਿੰਦਾ ਹੈ, ਇੱਕ ਇੱਕ ਦੁਨੀਆ 'ਚ ਬੈਠਾ ਸਿੱਖ ਕਹਿੰਦਾ ਹੈ, ਜੋ ਕਿਹਾ ਗਿਆ 2 ਦਸੰਬਰ ਨੂੰ ਅਸੀਂ ਉਹੀ ਪ੍ਰਵਾਨ ਕਰਦੇ ਹਾਂ। ਚਿੰਤਾ ਨਾ ਕਰੋ। 18 ਮਾਰਚ ਨੂੰ ਉਹ 5 ਮੈਂਬਰੀ ਕਮੇਟੀ, ਦੋ ਤੇ ਛੱਡ ਕੇ ਗਦਾਰੀ ਕਰਕੇ, ਇਸ ਗੱਲ ਦਾ ਵੀ ਦੁੱਖ ਕਰਿਆ ਕਰੋ ਥੋੜ੍ਹਾ ਥੋੜ੍ਹਾ। ਤੇ ਬੜੇ ਮੈਨੂੰ ਕਈ ਵਾਰੀ ਸਿੰਘ ਸਾਹਿਬ ਜੀ ਤੁਸੀਂ ਮਹਿਸੂਸ ਨਾ ਕਰਿਓ, ਜਦੋਂ ਕੋਈ ਕਹਿ ਦਿੰਦਾ ਨਾ ਉਹ ਫਲਾਣਾ ਬੰਦਾ ਬੜਾ ਇਮਾਨਦਾਰ ਹੈ ਜੀ, ਉਹ ਇਮਾਨਦਾਰੀ ਕਾਹਦੀ? ਜਿਹੜਾ ਬੰਦਾ ਆਪਣੀ ਕੁਰਸੀ ਨਾਲ ਹੀ ਬੇਈਮਾਨੀ ਕਰ ਜੇ। ਹਰਜਿੰਦਰ ਸਿੰਘ ਜੀ ਧਾਮੀ ਪ੍ਰਧਾਨ ਸੀ, ਹਿੰਮਤ ਸੀ ਨਾ ਕਹਿੰਦਾ ਉਹ ਬਾਦਲ ਸਾਹਿਬ ਗਲਤ ਕਰ ਰਹੇ ਹੋ, ਮੈਂ ਨਹੀਂ ਮੰਨਣਾ। ਜੁਰਤ ਵੀ ਚਾਹੀਦੀ ਹੈ ਇੱਕ ਪ੍ਰਧਾਨ ਚ, ਉਹਦੇ ਕੋਲ ਕੁਰਸੀ ਹੈ, ਉਹਦੇ ਕੋਲ ਕਲਮ ਹੈ, ਉਹ ਆਪਣੀ ਕਲਮ ਨਾਲ ਸਭ ਕੁਝ ਅਕਾਲੀ ਦਲ ਵੀ ਠੀਕ ਕਰ ਸਕਦਾ ਸੀ, ਸ਼੍ਰੀ ਅਕਾਲ ਤਖਤ ਦੀ ਮਰਿਆਦਾ ਵੀ ਬਣਾਈ ਰੱਖ ਸਕਦਾ ਸੀ ਔਰ ਸ਼੍ਰੀ ਅਕਾਲ ਤਖਤ ਸਾਹਿਬ ਦੇ ਨੀਚੇ ਸਭ ਨੂੰ ਝੁਕਾ ਸਕਦਾ ਸੀ, ਪਰ ਉਹ ਆਪ ਹੀ ਡਰਪੋਕ ਬੁਜ਼ਦਿਲ ਛੱਡ ਕੇ ਚਲਾ ਗਿਆ। ਅੱਜ ਕੌਣ ਚਲਾ ਰਿਹਾ ਉੱਥੇ, ਪੁੱਛਿਓ ਜਰਾ ਮੈਨੂੰ। ਅੱਜ ਤੋਂ 20 ਸਾਲ ਦਾ ਰਿਟਾਇਰ ਹੋਇਆ ਸਕੱਤਰ, ਜਿਹਦੀ ਕੋਈ ਅਪਾਇੰਟਮੈਂਟ ਨਹੀਂ ਹੈ, ਉਹਨੂੰ ਬਿਠਾਇਆ ਹੋਇਆ ਉੱਥੇ। ਔਰ ਹਰਜਿੰਦਰ ਸਿੰਘ ਧਾਮੀ ਦੀ ਥਾਂ ਤੇ ਸਤਵੀਰ ਸਿੰਘ ਧਾਮੀ, ਜਿਹਨਾਂ ਨੇ ਪੀਏ ਬਣਾਇਆ ਸੀ, ਆਪ ਚਲਾ ਗਿਆ, ਲੇਕਿਨ ਸ਼੍ਰੋਮਣੀ ਕਮੇਟੀ ਉਹ ਚਲਾ ਰਹੀ ਹੈ। ਦੱਸੋ ਕੌਣ ਵਾਰਿਸ ਹੈ, ਕੌਣ ਵਾਰਿਸ ਹੈ? ਜਿਸ ਗੱਡੀ ਦਾ ਡਰਾਈਵਰ ਹੀ ਕੋਈ ਨਾ ਹੋਵੇ, ਉਹਦੇ ਗੱਡੀ ਕਿੱਦਾਂ ਚੱਲੇਗੀ? ਸੀਨੀਅਰ ਮੀਤ ਪ੍ਰਧਾਨ ਕੌਣ ਹੈ? ਹਰਿਆਣੇ ਦਾ ਕੋਆਪਟਡ ਮੈਂਬਰ, ਜਿਹਨੂੰ ਕੋਈ ਮੰਨ ਹੀ ਨਹੀਂ ਸਕਦਾ, ਜਿਹਦੇ ਕਾਰਨ ਸ਼੍ਰੋਮਣੀ ਕਮੇਟੀ ਟੁੱਟੀ, ਹਰਿਆਣਾ ਕਮੇਟੀ ਬਣੀ। ਉਹ ਸੀਨੀਅਰ ਮੀਤ ਪ੍ਰਧਾਨ ਹੈ ਤੇ ਉਹਨੇ ਐਡਾ ਵੱਡਾ ਕਲੰਕ ਲਾਤਾ ਜਿਹੜੇ ਮਤੇ ਪਾਸ ਨਹੀਂ ਸੀ ਹੋ ਸਕਦੇ। ਗਿਆਨੀ ਹਰਪ੍ਰੀਤ ਸਿੰਘ ਜੀ ਨੂੰ ਜਦੋਂ ਧਾਮੀ ਸਾਹਿਬ ਕੱਢ ਕੇ ਗਏ, ਮਨ ਤੇ ਐਸਾ ਬੋਝ ਪਿਆ, ਡਿਪਰੈਸ਼ਨ ਹੋ ਗਿਆ, ਛੱਡ ਕੇ ਚਲਾ ਗਿਆ। ਰਘਵੀਰ ਸਿੰਘ ਜੀ ਨੂੰ, ਜਥੇਦਾਰ ਨੂੰ, ਸੁਲਤਾਨ ਸਿੰਘ ਨੂੰ ਗਲਤ ਢੰਗ ਨਾਲ ਉਹਨਾਂ ਨੇ ਜਿਹੜਾ ਮਤਾ ਕੀਤਾ, ਅੱਜ ਸਾਰੇ ਬੋਲ ਨਹੀਂ ਸਕਦੇ ਤੇ ਬੋਲਣ ਲਈ ਕਿਹੜਾ ਰੱਖਿਆ, ਮੈਂ ਨਹੀਂ ਕਹਿਣਾ, ਮੈਂ ਨਾਂ ਨਹੀਂ ਲੈਂਦੀ ਉਹਦਾ। ਗੁਰਦਾਸਪੁਰ ਦਾ ਬੜਾ ਵੱਡਾ ਲੀਡਰ, ਮੈਨੂੰ ਤਾਂ ਲੱਗਦਾ ਕਿਤੇ ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਜਾਂ ਅਕਾਲ ਤਖਤ ਤੇ ਨਾ ਬਿਠਾ ਦੇਣ।
ਕਿਤੇ ਉੱਥੇ ਨਾ ਬਿਠਾ ਦੇਣ ਕਿਤੇ, ਕਿਉਂਕਿ ਉੱਥੇ ਇਹਨੇ ਸਾਰਾ ਤਜਰਬਾ ਬੜਾ ਹੋ ਗਿਆ ਨਾ, 2-3 ਸਾਲ ਉੱਥੇ ਆ ਕੇ ਬੈਠਦਾ ਰਿਹਾ, ਸੁਖਮਨੀ ਸਾਹਿਬ ਦਾ ਪਾਠ ਕਰਦਾ ਰਿਹਾ। ਉਹਨੂੰ ਦੱਸੋ ਬੁਲਾਰਾ ਬਣਾਇਆ ਹੋਇਆ ਸ਼੍ਰੋਮਣੀ ਕਮੇਟੀ ਦਾ, ਅਨੰਦਪੁਰ ਸਾਹਿਬ ਦੀ ਧਰਤੀ ਤੇ ਬੈਠ ਕੇ ਬੜ੍ਹਕਾਂ ਮਾਰ ਰਿਹਾ, ਕੁਛ ਨਹੀਂ ਹੋਇਆ, ਕੋਈ ਮਰਿਆਦਾ ਨਹੀਂ ਢੱਠੀ, ਗਲਤ ਨਹੀਂ ਹੋਇਆ, ਸਭ ਕੁਝ ਠੀਕ ਹੋਇਆ। ਆ ਹੈ ਅਕਾਲ ਤਖਤ ਦੇ ਉੱਤੇ ਜਿਹੜਾ ਨੇ ਕੰਮ ਕਰਨਾ, ਉਹ ਇਹੋ ਜਿਹੇ ਲੋਕ।
ਵੂਮਨ ਡੇਜ਼ ਤੇ ਇਹ ਕਿਹਾ ਵੀ ਮੇਰੀ ਵਾਈਫ ਆ, ਜਿਹੜੀ ਘਰ ਵਾਲੀ ਆ ਮੇਰੀ, ਚੀਫ ਮਿਨਿਸਟਰ ਕਹਿ ਰਿਹਾ ਵੀ ਜਿਹੜੀ ਮੇਰੀ ਵਾਈਫ ਆ ਉਹ ਮੈਨੂੰ ਘਰੇ ਜਾਂਦਿਆਂ ਨੂੰ ਕਹਿੰਦੀ ਆ ਵੀ ਤੁਹਾਨੂੰ ਤਾਂ ਅਕਲ ਨਹੀਂ। ਜਿਹਦੀ ਘਰ ਵਾਲੀ ਇਹ ਕਵੇ ਵੀ ਤੈਨੂੰ ਅਕਲ ਨਹੀਂ, ਉਹਦੇ ਬਾਕੀ ਉਹਦੀ ਇੱਜ਼ਤ ਕੀ ਰਹਿ ਗਈ? ਜਿਹਨੇ ਇਹ ਕਹਿਤਾ ਮੇਰੀ ਘਰ ਵਾਲੀ ਕਹਿੰਦੀ ਆ ਵੀ ਤੂੰ ਤੌਲੀਏ ਕਿੱਥੇ ਸਿੱਟਦਾ, ਕੱਪੜੇ ਕਿੱਥੇ ਸਿੱਟਦਾ, ਜਿਹਨੂੰ ਇਹ ਵਾਈਫ ਉਹ ਕਹਿ ਰਹੇ ਆ ਸਟੇਜ ਤੇ ਕਿਹਾ ਤੁਹਾਡੇ ਚੈਨਲਾਂ ਤੇ ਵੀ ਮੇਰੀ ਘਰ ਵਾਲੀ ਮੈਨੂੰ ਕਹਿੰਦੀ ਆ ਮਾਨ ਸਾਹਿਬ, ਸੀਐਮ ਸਾਹਿਬ, ਤੁਹਾਨੂੰ ਅਕਲ ਨਹੀਂ। ਜਿਹਦੀ ਘਰ ਵਾਲੀ ਨੇ ਇਹ ਕਹਿਤਾ ਵੀ ਇਹਨੂੰ ਅਕਲ ਨਹੀਂ, ਤੇ ਫਿਰ ਗੱਲ ਹੁਣ ਕਹਿ ਗਈ, ਰਹਿ ਗਈ ਕੋਈ ਕਹਿਣ ਵਾਲੀ? ਇਸ ਕਰਕੇ ਦੁਨੀਆ ਨੂੰ ਪਤਾ ਲੱਗ ਗਿਆ ਜਿਹੜੀ ਵਾਈਫ ਆ ਉਹਦੀ ਉਹ ਸੱਚ ਬੋਲਦੀ ਆ, ਧਰਮ ਪਤਨੀ ਤਾਂ ਸੱਚ ਬੋਲੂਗੀ ਨਾ। ਤੇ ਉਹ ਗੱਲ ਖਾਧੀ ਪੀਤੀ ਚ ਉਹਨਾਂ ਨੇ ਸ਼੍ਰੀ ਅੰਮ੍ਰਿਤਸਰ ਆ ਕੇ ਲੋਕਾਂ ਗੱਲ ਹੁਣ ਉਹਨੇ ਇਸੇ ਕਰਕੇ ਐਨਕਾਂ ਹੀ ਲਾ ਲੀਆਂ ਵੀ ਬੇਸ਼ਰਮ ਜਿਹੜੀ ਐਨਕਾਂ ਏ ਉਹ ਅੱਖਾਂ ਜਿਹੜੀਆਂ ਉਹ ਇੰਨੀਆਂ ਬੇਸ਼ਰਮੀ ਨਾਲ ਝੁਕ ਗਈਆਂ, ਕਿਸੇ ਨਾਲ ਅੱਖ ਅੱਖ ਮਿਲਾ ਨਹੀਂ ਸਕਦਾ, ਤੇ ਉਹ ਐਨਕਾਂ ਲਾ ਕੇ ਕੰਮ ਸਰ ਰਿਹਾ ਵੀ ਮੇਰੀ ਨਿਗਾਹ ਕਿਸੇ ਨਾਲ ਅੱਖ ਮਿਲੇ ਹੀ ਨਾ। ਦੂਜਾ ਇਹ ਵੀ ਪਤਾ ਲੱਗ ਰਿਹਾ ਵੀ ਥੱਲੇ ਦੂਜਾ ਕੰਮ ਵੀ ਹੋਇਆ ਹੋਇਆ। ਜਿਹੜਾ ਬੰਦਾ ਆਪ ਜਿਹੜਾ ਇਹ ਨਸ਼ੇ 'ਚ ਰਹਿੰਦਾ ਏ ਜਾਂ ਆਪ ਜਿਹੜਾ ਨਸ਼ਾ ਮੁਕਤ ਨਹੀਂਗਾ, ਉਹ ਕਿਹੜਾ ਨਸ਼ਾ ਮੁਕਤ ਕਰੂਗਾ? ਇਸ ਕਰਕੇ ਇਹ ਸਭ ਡਰਾਮੇ ਆ। ਇੱਕ ਗੱਲ ਮੇਰੀ, ਮੈਂ ਤੁਹਾਨੂੰ ਧਿਆਨ ਨਾਲ ਇਹ ਗੱਲ ਮੇਰੀ ਮੈਂ ਕਹਿਣਾ ਚਾਹੁੰਦਾ ਵੀ ਇਹ ਜਿੰਨੇ ਵੀ ਪ੍ਰੋਗਰਾਮ 3 ਸਾਲ ਪਹਿਲਾਂ ਇਹ ਕਿੱਥੇ ਸੁੱਤੇ ਪਏ ਸੀ? ਇਹ ਤਾਂ ਸਿਰਫ ਦਿੱਲੀ ਇਲੈਕਸ਼ਨ ਹਾਰਨ ਤੋਂ ਬਾਅਦ ਇਹ ਸਿਰਫ ਮੀਡੀਆ ਦੇ ਮੂਹਰੇ ਇੱਕ ਡਰਾਮਾ ਕੀਤਾ ਜਾ ਰਿਹਾ। ਮੇਰੀ ਗੱਲ ਸੁਣੋ, ਪੰਜਾਬ ਦੇ ਵਿੱਚ ਕਦੇ ਯਾਰ ਗਰਾਊਂਡਾਂ 'ਚ ਬੱਚੇ ਮਰਦੇ ਵੀ ਦੇਖੇ ਸੀ? ਇਹ ਸਥਿਤੀ ਤਾਂ ਕਦੇ ਜਦੋਂ ਅੱਤਵਾਦ ਸੀ ਉਦੋਂ ਨਹੀਂ ਸਥਿਤੀ ਸੀ। ਕਿਵੇਂ ਕੱਲ ਸੀਓ ਦੌਦ ਦੇ ਵਿੱਚ, ਲੁਧਿਆਣੇ ਜ਼ਿਲ੍ਹੇ ਦੇ ਵਿੱਚ ਖੰਨਾ ਪੁਲਿਸ ਦੇ ਕਿਵੇਂ ਇੱਕ 8 ਸਾਲ ਬੱਚਾ ਕਿਡਨੈਪ ਕਰ ਲਿਆ ਗਿਆ, ਇਹ ਕਦੇ ਪੰਜਾਬ 'ਚ ਸੁਣਿਆ ਸੀ? ਫਿਰੌਤੀ ਲਈ ਕਿਡਨੈਪ, ਬਾਅਦ 'ਚ ਛੁਡਾ ਲਿਆ ਨਾ ਛੁਡਾ ਲਿਆ ਉਹ ਤਾਂ ਬਹੁਤ ਵੱਡੀ ਗੱਲ ਆ, ਪਰ ਇਸ ਪੰਜਾਬ 'ਚ ਹੋ ਕੀ ਰਿਹਾ? ਇੱਥੇ ਟੂਰਨਾਮੈਂਟ ਫੁੱਟਬਾਲ ਦਾ ਚੱਲ ਰਿਹਾ ਸੀ, ਉਹ ਬੱਚੇ ਦੇ ਗੋਲੀ ਗਰਾਊਂਡ ਦੇ ਵਿੱਚ, ਇਹ ਅੰਬਲ ਜਿਹੜਾ ਨੰਗਲ ਅੰਬੀਆਂ ਸੀ, ਉਹ ਤੋਂ ਬਾਅਦ ਇਹ ਕੰਮ ਸ਼ੁਰੂ ਹੋਇਆ, ਹੁਣ ਬੱਚਿਆਂ ਤੱਕ ਮਾਰਨ ਤੱਕ ਆ ਗਿਆ। ਬਿਲਕੁਲ ਕਾਨੂੰਨ ਦੀ ਸਥਿਤੀ ਹੱਥੋਂ ਨਿਕਲ ਚੁੱਕੀ ਹੈ। ਤੁਸੀਂ ਕੋਈ ਚੈਨਲ ਲਾ ਲਓ, ਤੁਹਾਡਾ ਕੋਈ ਮੈਂ ਕਹਿਣਾ ਲਾ ਲਓ ਟੌਪ 50 ਖਬਰਾਂ, ਹਰ ਜ਼ਿਲ੍ਹੇ ਦੇ ਵਿੱਚ ਇੱਥੇ ਗੋਲੀ ਚੱਲ ਗਈ ਜੀ, ਇਹਦੇ ਗਿੱਟੇ 'ਚ ਮਾਰੀ ਜੀ, ਇਹਦੇ ਪੱਟ 'ਚ ਮਾਰੀ ਜੀ, ਇਹਦੇ ਆਹ ਹੋ ਗਿਆ, ਇਹਦੀ ਵੀਡੀਓ ਬਣ ਗਈ ਜੀ, ਇਹਦੇ ਮੋਟਰਸਾਈਕਲ ਭੱਜੇ ਜਾ ਰਹੇ ਆ, ਇਹਦੇ ਲੁੱਟ ਹੋ ਗਈ ਜੀ, ਹੋਰ ਪੰਜਾਬ 'ਚ ਕੁਝ ਹੋ ਰਿਹਾ ਏ। ਇਹ ਇੰਨੀ ਦਰਦਨਾਕ ਸਥਿਤੀ ਹਰ ਜ਼ਿਲ੍ਹੇ ਦੀ, ਤੇ ਉਦੋਂ ਬਾਅਦ ਆਹ ਨਵਾਂ ਕੰਮ ਜਿਹੜਾ ਪੁਲਿਸ ਨੇ ਫੜ ਲਿਆ।
ਕਦੇ ਯੋਗੀ ਸਾਹਿਬ ਵਾਂਗੂ ਜਿਹੜਾ ਇੱਕ ਦਾ ਟੌਪ ਦਾ ਬੰਦਾ, ਟੌਪ ਦਾ ਜਿਹਦੇ ਸਿਰ ਤੇ 100 ਕਤਲ ਹੋਣ ਜਾਂ ਉਹਦੀਆਂ ਡਕੈਤੀਆਂ ਹੋਣ, ਉਸ ਬੰਦੇ ਦਾ ਇੱਕ ਦਾ ਸਾਲ 'ਚ ਇੱਕ ਐਨਕਾਊਂਟਰ ਕਰੋ ਤੇ ਪਤਾ ਲੱਗ ਜੇ। ਤੇ ਜਿਹੜਾ ਅਰਬਾਂ ਖਰਬਾਂ ਦਾ ਜਿਹੜਾ ਨਸ਼ਾ ਵੇਚਦਾ ਉਹਦਾ ਘਰ ਤੋੜੋ ਤਾਂ ਪਤਾ ਲੱਗੇ। ਆਹ ਪਤਾ ਨਹੀਂ ਕਿਹਨਾਂ ਦੇ ਚਿੰਦੀ ਚੋਰਾਂ ਦੇ ਇੱਕ ਐਸਐਸਪੀ ਦੇਖ ਕੇ ਦੂਜਾ ਵੀ ਮੈਂ ਨਾ ਪਿੱਛੇ ਰਹਿ ਜਾ, ਜੇ ਬਠਿੰਡੇ 'ਚ ਕਰ ਲਿਆ ਤਾਂ ਫਰੀਦਕੋਟ ਵਾਲਾ ਤੋੜੀ ਜਾਂਦਾ, ਫਰੀਦਕੋਟ ਦਾ ਬਰਨਾਲੇ ਵਾਲਾ ਤੋੜੀ ਜਾਂਦਾ। ਮਤਲਬ ਮੇਰਾ ਕਹਿਣ ਦਾ ਇਹ ਗਾਂਜੇ ਵਾਲੇ, ਪੁੜੀਆਂ ਵਾਲੇ, ਇਹਨਾਂ ਨਾਲ ਕਰੇ ਤੇ ਕੁਝ ਨਹੀਂ ਬਣਨਾ। ਇਸ ਕਰਕੇ ਜਿੱਥੋਂ ਵੱਡੀ ਆਖਰ ਇਹਨਾਂ ਕੋਲੋਂ ਨਸ਼ਾ ਕਿੱਥੋਂ ਪਹੁੰਚ ਰਿਹਾ, ਮੈਨੂੰ ਐਦੋਂ ਗੱਲ ਅੱਗੇ ਤੁਰਦੀ ਹੋਈ ਨਹੀਂਗੀ ਕਿ ਜਿਹੜਾ ਇਹ ਪੁੜੀਆਂ ਵਾਲੇ ਨੇ ਜਿਨ੍ਹਾਂ ਕੋਲੇ ਗ੍ਰਾਮਾਂ 'ਚ ਹੁੰਦਾ ਏ, ਮੈਂ ਕਹਿੰਦਾ ਬਹੁਤ ਚੰਗੀ ਗੱਲ ਆ, ਇਹਨਾਂ ਨੂੰ ਕਾਨੂੰਨ ਦੇ ਦਾਇਰੇ 'ਚ ਬਖਸ਼ਣਾ ਨਹੀਂ, ਪਰ ਇਹਨਾਂ ਤੋਂ ਅੱਗੇ ਕਿੱਥੋਂ ਆਉਂਦਾ, ਉੱਥੇ ਕਿਉਂ ਨਹੀਂ ਪਹੁੰਚ ਰਹੇ? 3 ਸਾਲ ਹੋ ਗਏ ਤੁਸੀਂ ਆ ਜਿਹੜੇ ਜਿਵੇਂ ਕਹਿੰਦੇ ਚਿੰਦੀ ਚੋਰ, ਜੇਬ ਚੋਰਾਂ ਵਾਲੇ ਹੁੰਦੇ ਆ, ਪਾਕਟ ਕਰਨ ਵਾਲੇ, ਉਹਨਾਂ ਨੂੰ ਜਿਹੜੇ ਵੱਡੇ ਜਿਹੜੇ ਸਪਲਾਈ ਦਿੰਦੇ ਆ ਕੁਇੰਟਲਾਂ 'ਚ, ਟਨਾਂ 'ਚ, ਉਹ ਕਿੱਥੇ ਆ? ਉਹਨਾਂ ਦੇ ਘਰ ਅੱਜ ਤੱਕ ਕਿਉਂ ਨਹੀਂ ਢਏ? ਇਸ ਕਰਕੇ ਇਹ ਡਰਾਮਾ ਏ। ਉਹ ਨਵਾਂ ਕੰਮ ਇੱਕ ਕਰ ਲਿਆ, ਉਹ ਐਨਕਾਂ ਨਹੀਂ ਲਾਈ ਬੈਠਾ ਸੀ, ਕਾਲੀਆਂ ਐਨਕਾਂ ਹੀ ਲਾ ਲੀਆਂ। ਮੈਂ ਤਾਂ ਇਸ ਗੱਲ ਤੇ ਹੈਰਾਨ ਆ, ਆਹ ਬਜਟ ਆ ਰਿਹਾ।